ਫਗਵਾੜਾ ਦੇ ਲਾਗਲੇ ਪਿੰਡ ਮਹੇੜੂ ਵਿਖੇ ਮਹਾਂਮਾਈ ਨੂੰ ਯਾਦ ਕਰਦਿਆਂ ਮਾਤਾ ਰਾਣੀ ਮੰਦਿਰ ਮਹੇੜੂ ਵਿਖੇ ਸਮੂਹ ਪਨੇਸਰ ਪਰਿਵਾਰ ਵੱਲੋਂ ਸਮੂਹ ਮਹਾਂਮਾਈ ਦੇ ਭਗਤਾਂ ਦੇ ਸਹਿਯੋਗ ਨਾਲ ਸਾਲਾਨਾ ਯੱਗ ਕਰਵਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਗਈ। ਉਪਰੰਤ ਮਹਾਂਮਾਈ ਜੀ ਦੀ ਪੂਜਾ ਅਰਚਨਾ ਕੀਤੀ ਗਈ ਅਤੇ ਸਾਰਿਆਂ ਵੱਲੋਂ ਮਹਾਂਮਾਈ ਜੀ ਦਾ ਆਸ਼ੀਰਵਾਦ ਲਿਆ ਗਿਆ। ਇਸ ਮੌਕੇ ਮਹਾਂਮਾਈ ਦੇ ਜੈਕਾਰਿਆਂ ਦੀ ਗੂੰਜ ਵਿੱਚ ਸਾਰੇ ਭਗਤਾਂ ਨੇ ਹੀ ਮਾਤਾ ਰਾਣੀ ਮੰਦਿਰ ਮਹੇੜੂ ਵਿਖੇ ਸਿਰ ਨੂੰ ਝੁਕਾ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਉਪਰੰਤ ਮਾਤਾ ਦੇ ਲੰਗਰ ਅਟੁੱਟ ਵਰਤਦੇ ਰਹੇ। ਇੰਜ ਜਾਪ ਰਿਹਾ ਸੀ ਕਿ ਜਿਵੇਂ ਸਾਰਾ ਹੀ ਪਿੰਡ ਮਹੇੜੂ ਮਾਂ ਚਿੰਤਪੁਰਨੀ ਦੇ ਰੰਗ ਵਿੱਚ ਰੰਗਿਆ ਗਿਆ। ਦਿਖਾਉਂਦੇ ਹਾਂ ਮਹਾਂਮਾਈ ਦੇ ਰੰਗ ਵਿੱਚ ਰੰਗੀਆਂ ਪਿੰਡ ਮਹੇੜੂ ਦੀਆਂ ਇਹ ਅਲੌਕਿਕ ਤਸਵੀਰਾਂ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਖਬਰ। ਸਰ, ਚੈਨਲ ਵਿੱਚ ਸਵਾਗਤ ਹੈ। ਜਿਹੜਾ ਮਹਾਂਮਾਈ ਤੇ ਜੱਗ ਕਰਵਾਇਆ ਜਾ ਰਿਹਾ ਪਿੰਡ ਮਹੇੜੂ ਵਿਖੇ, ਥੋੜੀ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ?
ਇਹ ਤਾਂ ਹੁਣ ਸਾਡੇ ਸ਼ੁਰੂ ਤੋਂ ਹੀ ਕਰਦੇ ਆਉਂਦੇ ਆ।
ਜੀ।
ਉੱਦਾਂ ਹੀ ਜੋ ਬਜ਼ੁਰਗਾਂ ਨੇ ਕੀਤਾ ਆ, ਉਹਦੇ ਹਿਸਾਬ ਨਾਲ ਅਸੀਂ ਵੀ ਕਰੀ ਜਾਂਦੇ ਹਾਂ।
ਕਿੰਨੇ ਕੁ ਸਾਲ ਤੋਂ ਜੀ ਇਹ ਜੱਗ ਕਰਵਾਇਆ ਜਾ ਰਿਹਾ?
ਜਦ ਦੀ ਹੁਣ ਸਾਡੀ ਉਮਰ 60 ਸਾਲ ਤੋਂ ਉੱਤੇ ਹੋ ਗਈ ਆ, ਅਸੀਂ ਤਾਂ ਉਦੋਂ ਦਾ ਹੀ ਦੇਖਦੇ ਹਾਂ।
ਤੁਹਾਡਾ ਪੂਰਾ ਨਾਮ ਕੀ ਹੈ?
ਮੇਰਾ ਨਾਮ ਸੁਰਜੀਤ ਸਿੰਘ।
ਜੀ। ਸੋ ਜਿਹੜਾ ਮਹਾਂਮਾਈ ਦਾ ਮੰਦਿਰ ਹੈਗਾ ਪਿੰਡ ਮਹੇੜੂ ਵਿਖੇ ਬਣਿਆ, ਇਸ ਬਾਬਤ ਇੱਕ ਜਗਰਾਤਾ ਵੀ ਕਰਵਾਇਆ ਜਾਂਦਾ ਹੈਗਾ।
ਇਹ ਕਿਤੇ ਪਿੰਡ ਬਜ਼ੁਰਗਾਂ ਦਾ ਬਣਿਆ ਹੈ।
ਤੇ ਉਹ ਜਿਹੜਾ ਜਗਰਾਤਾ ਕਰਵਾਇਆ ਜਾਂਦਾ, ਉਸ ਤੋਂ ਹਟ ਕੇ ਤੁਸੀਂ ਇਹ ਪਨੇਸਰ ਫੈਮਿਲੀ ਨੂੰ ਜੱਗ ਕਰਵਾਇਆ ਜਾਂਦਾ।
ਹਾਂ, ਪਨੇਸਰ ਫੈਮਿਲੀ ਵੱਲੋਂ ਅਸੀਂ ਹਰ ਸਾਲ ਹਰ ਸਾਲ ਇਹ ਕਰਦੇ ਹਾਂ।
ਪਹਿਲਾਂ ਹਰ ਪਨੇਸਰ ਫੈਮਿਲੀ ਕਰਦੀ ਸੀਗੀ।
ਜੀ।
ਤੇ ਉਸ ਤੋਂ ਬਾਅਦ ਕਮੇਟੀ ਆਪਣਾ ਜੱਗ ਤੇ ਜਗਰਾਤਾ ਕਰਦੀ ਹੈ।
ਜੀ।
ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜੀ, ਜਿਸ ਵੇਲੇ ਜੱਗ ਨੂੰ ਹੁੰਦੇ ਅਸੀਂ ਇਹਨਾਂ ਨਾਲ ਸਹਾਇਤਾ ਕਰਦੇ ਹਾਂ, ਇਹ ਸਾਡੇ ਨਾਲ ਆਉਂਦੇ ਹਨ ਸਹਾਇਤਾ ਤੇ।
ਇਹ ਸਾਡੇ ਨਾਲ ਸਹਿਯੋਗ ਦਿੰਦੇ, ਅਸੀਂ ਇਹਨਾਂ ਨਾਲ ਸਹਿਯੋਗ ਦੇਈਦਾ।
ਸਹਿਯੋਗ ਦਿੰਦੇ, ਹਾਂਜੀ।
ਸੋ ਸਰ, ਇਹ ਦੱਸੋ ਕਿ ਜਿਵੇਂ ਤੁਸੀਂ ਹੁਣ ਜਗਰਾਤਾ, ਸੌਰੀ, ਆਪਣਾ ਜੱਗ ਕਰਵਾ ਰਹੇ ਹੈਗੇ ਆ, ਪਨੇਸਰ ਫੈਮਿਲੀ ਤੋਂ ਸਾਰੇ ਪਰਿਵਾਰ ਮਿਲ ਕੇ ਕਰਵਾ ਰਹੇ ਹੈਗੇ, ਕੀ ਸਮੂਹ ਸੰਗਤ ਵੀ ਸਹਿਯੋਗ ਦਿੰਦੀ ਹੈ?
ਨਹੀਂ, ਇਹਦੇ ਵਿੱਚ ਤਕਰੀਬਨ ਸਾਡਾ ਹੀ ਹੁੰਦਾ ਇਕੱਲਿਆਂ ਦਾ।
ਜੀ।
ਚਲੋ ਕੋਈ ਨਾ ਕੋਈ ਜ਼ਰੂਰ ਸੇਵਾ ਕਰਦਾ ਨਾਲ।
ਸੋ ਸੁਣਨ ਵਿੱਚ ਆਇਆ ਸੀ ਕਿ ਜਗ੍ਹਾ ਜਿਹੜੀ ਹੈਗੀ ਹੈ ਤੁਹਾਡੇ ਪਰਿਵਾਰਾਂ ਦੇ ਵਿੱਚ ਹੀ ਬਣੀ ਹੋਈ ਸੀ ਇਹ ਮੰਦਿਰ ਦੀ।
ਇਹ ਕਿਤੇ ਪੁਰਾਣੇ ਬਜ਼ੁਰਗਾਂ ਦੀ ਸਾਡੇ ਪਰਿਵਾਰਾਂ 'ਚ ਬਣੀ ਆ।
ਸਾਡੇ ਪਰਿਵਾਰਾਂ 'ਚ ਬਣੀ ਹੈ ਜੀ, ਬਹੁਤ ਪੁਰਾਣੀ ਹੈ। ਸਾਡੇ ਇਹ ਜਿਹੜਾ ਦਰਵਾਜ਼ਾ ਮਾਤਾ ਮਹਾਰਾਣੀ ਦਾ, ਸਾਡੇ ਮਾਤਾ ਨੇ ਹੀ ਕਢਵਾਇਆ ਸੀ ਬਾਹਰ। ਇਹਦਾ ਪਹਿਲਾਂ ਚਾਰ ਦੀਵਾਰੀ ਬੰਦ ਹੋਇਆ ਕਰਦੀ ਸੀ, ਅੰਦਰੋਂ ਹੀ ਬਜ਼ੁਰਗ ਮੱਥਾ ਟੇਕਣ ਜਾਇਆ ਕਰਦੇ ਸਨ।
ਇਹਦੇ ਅੰਦਰ, ਹਾਂ।
ਤੇ ਅੰਦਰ ਹੀ ਇਹ ਪੂਜਾ ਪਾਠ ਕਰ।
ਤੁਹਾਡਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਜੀ, ਤੁਸੀਂ ਇਸ ਪਿੰਡ ਦੇ ਜੱਦੀ ਹੈਗੇ ਹੋ।
ਹਾਂਜੀ। ਅਸੀਂ ਇਸ ਪਿੰਡ
ਸੋ ਤੁਸੀਂ ਆਪਣੀ ਹੋਸ਼ ਸੰਭਾਲਦੇ ਜੀ, ਤੁਹਾਨੂੰ ਦੱਸੋ ਕਿਸ ਤਰ੍ਹਾਂ ਇਹ ਮੰਦਿਰ ਪਹਿਲਾਂ ਕਿਸ ਤਰ੍ਹਾਂ ਦੀ ਹੁੰਦੀ ਸੀ, ਕੰਡੀਸ਼ਨ ਕਿਸ ਤਰ੍ਹਾਂ ਹੁੰਦਾ ਸੀ ਸਾਰਾ?
ਕੰਡੀਸ਼ਨ ਤਾਂ ਜੀ ਪਹਿਲਾਂ ਤਾਂ ਖਸਤਾ ਹੀ ਸੀਗੀ।
ਜੀ।
ਜਿੱਦਾਂ ਸਾਡੇ ਪੁਰਾਣੇ ਬਾਲੇ ਬੂਲੇ ਪਏ ਸੀ, ਉੱਦਾਂ ਦਾ ਸਿਸਟਮ ਸੀ, ਘਰ ਦੇ ਉੱਪਰ ਰਿਹਾਇਸ਼ ਸੀਗੀ। ਤੇ ਫਿਰ ਹੌਲੀ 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 ਇਹਨੂੰ ਸੁਧਾਰ ਕਰਦੇ ਕਰਦੇ
ਹੁਣ ਦੇਖਣ ਵਿੱਚ ਜਾ ਕੇ ਮੰਦਿਰ ਦੀ ਕਾਫੀ ਜਿਹੜੀ ਇਮਾਰਤ ਦੀ ਉਸਾਰੀ ਕੀਤੀ ਗਈ ਆ, ਪੌੜੀਆਂ ਵੀ ਚੜ੍ਹਾਈਆਂ ਗਈਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਤੋ
ਇਹ ਸਾਡੇ ਬੜੇ ਭਾਈ ਹੋਣਾਂ ਦੀ ਮਿਹਰਬਾਨੀ ਹੈ ਜੀ।
ਜੀ।
ਇਹ ਤਨ ਮਨ ਧਨ ਨਾਲ ਬਹੁਤ ਸੇਵਾ ਕਰਦੇ ਆ ਤੇ ਲੱਗੇ ਰਹਿੰਦੇ ਆ।
ਜੀ।
ਅਸੀਂ ਤਾਂ ਜੀ ਕਿਤੇ ਕਿਤੇ ਆਉਣਾ ਹੁੰਦਾ ਤੇ ਸਾਡਾ ਚਲੋ ਇੰਨੀ ਸਾਡੀ ਸਬਲੀ ਬਹੁਤ ਹੈ ਜਿਹੜਾ ਨਾਲ ਖੜਦੇ ਆ ਜੀ ਨਾਲ ਆ ਕੇ।
ਜੀ। ਸੋ ਜਿਹੜੇ ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਅੱਜ ਕਿਸ ਤਰ੍ਹਾਂ ਦੇ ਜਿਹੜੇ ਆ ਮਹਾਂਮਾਈ ਦੀ ਕਿਸ ਤਰ੍ਹਾਂ ਪੂਜਾ ਕੀਤੀ ਗਈ ਹੈ?
ਬਸ ਜੀ ਪੰਡਤ ਜੀ ਆ ਰਹੇ ਨੇ, ਪੂਜਾ ਪਾਠ ਕਰਨਗੇ, ਜੋ ਰੀਤੀ ਰਿਵਾਜਾਂ ਨਾਲ ਸ਼ਗਨ ਵਿਹਾਰ ਹੋਣਗੇ ਇਹਨਾਂ ਦੇ ਕੀਤੇ ਜਾਣਗੇ ਜੀ।
ਜੀ। ਜੀ। ਜੀ।
ਉਸ ਤੋਂ ਬਾਅਦ ਲੰਗਰ ਦੀ ਆਰੰਭਤਾ ਕੀਤੀ
ਉਹ ਤੋਂ ਬਾਅਦ
ਸੋ
ਜਾਊਗੀ।
ਕੰਜਕਾਂ ਬਿਠਾ ਲਾਂਗੇ, ਕੰਜਕਾਂ ਬਿਠਾ ਕੇ ਉਹ ਤੋਂ ਬਾਅਦ ਲੰਗਰ ਚੱਲੂ।
ਜੀ। ਸੋ ਮਹਾਂਮਾਈ ਦਾ ਝੰਡਾ ਵੀ ਜਿਹੜਾ ਲਹਿਰਾਇਆ ਗਿਆ ਇੱਥੇ ਮੰਦਿਰ ਵਿਖੇ।
ਜੀ, ਸੋ ਲੰਗਰ ਕਿੰਨੇ ਤੋਂ ਕਿੰਨੇ ਵਜੇ ਆਰੰਭ ਹੋਵੇਗਾ ਜੀ?
ਲੰਗਰ ਤਕਰੀਬਨ 1 ਵਜੇ, 1:15 ਵਜੇ ਆਰੰਭ ਹੋ ਜੂ।
ਸੋ ਆਖਰ ਵਿੱਚ ਇਹ ਕਿ ਇਹ ਜਿਹੜੇ ਲੰਗਰ ਦੀ ਜੱਗ ਕਰਵਾਉਂਦੇ, ਸਾਲ 'ਚ ਇੱਕ ਵਾਰੀ ਹੁੰਦਾ ਜਾਂ ਹੋਰ ਵੀ ਪ੍ਰੋਗਰਾਮ ਇੱਥੇ ਉਲੀਕੇ ਜਾਂ?
ਨਹੀਂ, ਇਹ ਸਾਲ 'ਚ ਇੱਕ ਹੀ ਵਾਰੀ ਅਸੀਂ ਇੱਕ ਵਾਰੀ ਕਰਵਾਉਂਦੇ।
ਸੋ ਕੀ ਅਪੀਲ ਹੈ ਪਿੰਡ ਵਾਸੀਆਂ ਨੂੰ, ਭਗਤ ਜਨਾਂ ਨੂੰ, ਮਹਾਮਾਈ ਦੇ ਭਗਤਾਂ ਨੂੰ, ਕਿਸ ਤਰ੍ਹਾਂ ਆ ਕੇ ਲੰਗਰ ਵਿੱਚ ਹੁੰਮ ਹੁਮਾ ਕੇ ਪਹੁੰਚਣ?
ਅਸੀਂ ਤਾਂ ਇਹ ਕਹਿੰਦੇ ਕਿ ਸਾਰੇ ਹੀ ਜਿੰਨੇ ਵੀ ਹੈਗੇ ਪਿੰਡ ਦੇ ਵਾਸੀ ਆ, ਸਾਰੇ ਆ ਕੇ ਇੱਥੇ ਲੰਗਰ ਛਕਣ।
ਲੰਗਰ ਛਕਣ।
ਜੀ, ਗੱਲਬਾਤ ਕਰ ਲਈ, ਧੰਨਵਾਦ।